ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ। ਦੋਵੇਂ ਮੰਦਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ।
ਅੰਮ੍ਰਿਤਸਰ ਵਿਖੇ ਸ਼ਿਵਰਾਤਰੀ ਦੇ ਚੱਲਦਿਆਂ ਸ਼ਰਧਾਲੂਆਂ ਵੱਲੋਂ ਮਹੀਨਾ ਪਹਿਲਾਂ ਹੀ ਪ੍ਰਭਾਤ ਫੇਰੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਦੇ ਚੱਲਦਿਆਂ ਥਾਣਾ ਛੇਹਰਟਾ ਦੇ ਅਧੀਨ ਅੱਜ ਸਵੇਰੇ ਸ਼ਿਵਰਾਤਰੀ ਨੂੰ ਲੈ ਕੇ ਇੱਕ parbhatferi ਕੱਢੀ ਜਾ ਰਹੀ ਸੀ, ਜਿਸ ਵਿੱਚ ਕੁਝ ਸ਼ਰਾਰਤੀ ਨੌਜਵਾਨਾਂ ਦੇ ਵੱਲੋਂ parbhatferi ਨਾਲ ਜਾ ਰਹੀਆਂ ਔਰਤਾਂ ਦੇ ਨਾਲ ਛੇੜਛਾੜ ਕੀਤੀ ਗਈ ਤੇ ਜਦੋਂ ਇਸ ਦਾ ਵਿਰੋਧ ਮੰਦਿਰ ਕਮੇਟੀ ਦੇ ਪ੍ਰਬੰਧਕਾਂ ਦੇ ਵੱਲੋਂ ਕੀਤਾ ਗਿਆ ਤਾਂ ਉਹਨਾਂ ਤੇ ਹੀ ਸ਼ਰਾਰਤੀ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਕਮੇਟੀ ਮੈਂਬਰਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ। ਤੇ ਦੱਸ ਦਈਏ ਕਿ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੌਂਸਲਰ ਦੇ ਪਤੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮਾਮਲਾ ਭਾਜੀ ਇਹ ਆ ਵੀ ਛੇਹਰਟੇ ਚੌਂਕ 'ਚ parbhatferi ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ। ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ ਜੀ।
ਪਤਾ ਲੱਗਾ ਕੌਣ ਸੀਗੀ ਉਹ?
ਇਹ ਤੇ ਹੁਣ ਪੁਲਿਸ ਦੀ ਜ਼ਿੰਮੇਵਾਰੀ ਜੀ, ਪੁਲਿਸ ਵੈਰੀਫਾਈ ਕਰੇ ਕੌਣ ਹੈ ਜੀ। ਅਸੀਂ ਵੀਡੀਓ ਸੀਸੀਟੀਵੀ ਉਹਨਾਂ ਨੂੰ ਦੇ ਦਿੱਤੀ ਹੈ।
ਉਧਰੇ ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਦਾ ਇਹ ਕਹਿਣਾ ਹੈ ਕਿ ਅਸੀਂ ਪੂਰੀ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਵੀ ਖੰਗਾਲੇ ਜਾ ਰਹੇ ਨੇ ਅਤੇ ਦੋਸ਼ੀਆਂ ਨੂੰ ਫੜਨ ਦੇ ਲਈ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ, ਅਜਿਹਾ ਕਹਿਣਾ ਹੈ ਪੁਲਿਸ ਮੁਲਾਜ਼ਮਾਂ ਦਾ। ਤੇ ਕਿਸੇ ਨੂੰ ਵੀ ਧਾਰਮਿਕ ਭਾਵਨਾ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਸੋ ਅੱਗੇ ਕੀ ਕਹਿਣਾ ਹੈ ਪੁਲਿਸ ਮੁਲਾਜ਼ਮ ਦਾ, ਤੁਸੀਂ ਵੀ ਸੁਣੋ।
ਇਹ ਜੀ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ parbhatferi ਜਾ ਰਹੀ ਸੀ, ਕੋਈ ਲੇਡੀਜ਼ ਦੇ ਨਾਲ ਛੇੜਖਾਨੀ ਕੀਤੀ ਦੋ ਬੰਦਿਆਂ ਨੇ। ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉਹ ਹੋਰ ਆਣ ਕੇ ਕੋਈ ਬੰਦੇ ਲੈ ਕੇ ਆ ਕੇ ਤੇ ਪਏ ਆ। ਉਹ ਕੌਂਸਲਰ ਸਾਹਿਬ ਦੇ ਘਰ ਆਏ ਤੇ ਇਹਨਾਂ ਨੇ ਕੌਂਸਲਰ ਦੇ ਘਰ ਵੀ ਉਹਨਾਂ ਨੇ ਜਿਹੜੇ ਆ ਇੱਟਾਂ ਰੋੜੇ ਮਾਰੇ। ਉਹ ਅਸੀਂ ਉਹ ਸੀਸੀਟੀਵੀ ਕੈਮਰਾ ਦੇਖ ਰਹੇ ਹਾਂ। ਤੇ ਕੋਈ ਬਿੱਲਾ ਨਾਂ ਦਾ ਬੰਦਾ ਹੋਇਆ ਇਹਦੇ 'ਚ, ਕਹਿੰਦੇ ਬਿੱਲੇ ਨਾਂ ਦਾ ਸੀਗਾ, ਉਹਦੇ ਘਰ ਰੇਡ ਕੀਤਾ ਸੀਗਾ। ਉਹ ਦੋ ਉਹਨਾਂ ਦੇ ਜਿਹੜੇ ਉਹਦੇ ਭਰਾ ਕੋ ਮਿਲੇ ਆ, ਉਹ ਲੈ ਗਏ ਆ ਥਾਣੇ। ਬਾਕੀ ਸਾਰਾ ਵੈਰੀਫਾਈ ਕਰ ਰਹੇ ਆ ਵੀ ਕੀ ਹੈਗਾ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।